ਸਵਾਗਤ ਹੈ ਜੀ ਅੱਜ ਦੀ ਮੌਸਮ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ। ਵੈਸਟਰਨ ਡਿਸਟਰਬੈਂਸ ਵੀ ਆਉਂਦੇ ਦਿਨਾਂ ਦੇ ਵਿੱਚ ਪਹਾੜੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਚੱਕਰਵਾਤ ਵੀ ਬੰਗਾਲ ਦੀ ਖਾੜੀ ਵਿੱਚ ਲਗਾਤਾਰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਰਬ ਸਾਗਰ ਤੋਂ ਮੱਧ ਭਾਰਤ ਦੇ ਵਿੱਚ ਵੀ ਹਲਕੇ ਸਿਸਟਮ ਦੇਖਣ ਨੂੰ ਮਿਲਣਗੇ। ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ, ਕੋਈ ਹਲਚਲ ਦੇਖਣ ਨੂੰ ਮਿਲੇਗੀ ਜਾਂ ਨਹੀਂ, ਕਿਉਂਕਿ ਗਰਮੀ ਲਗਾਤਾਰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਕਣਕ ਵੀ ਪਾਣੀ ਮੰਗਦੀ ਹੋਈ ਦਿਖਾਈ ਦੇ ਰਹੀ ਹੈ। ਹਵਾਵਾਂ ਦੀ ਗੱਲ ਕਰਾਂਗੇ ਕਿਉਂਕਿ ਲਗਾਤਾਰ ਕਿਸਾਨਾਂ ਨੇ ਕਣਕਾਂ ਨੂੰ ਪਾਣੀ ਲਗਾਉਣਾ ਹੈ ਤੇ ਹੋਰ ਜੋ ਵੀ ਸਪਰੇਅ ਕਰਨੀ ਹੈ। ਤਕਰੀਬਨ ਆਉਂਦੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਅਪਡੇਟ ਦੇਖਣ ਨੂੰ ਮਿਲੇਗੀ, ਸਭ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਸਭ ਤੋਂ ਪਹਿਲਾਂ ਹੁਣ ਆਪਾਂ ਹਵਾਵਾਂ ਦੀ ਗੱਲ ਕਰੀਏ ਤਾਂ ਤਕਰੀਬਨ ਇਸ ਟਾਈਮ ਆਪਾਂ ਨੂੰ ਦੇਖੀਏ ਤਾਂ ਜ਼ੂਮ ਕਰਕੇ ਦੇਖੀਏ ਹਵਾਵਾਂ ਤਕਰੀਬਨ ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਹਵਾਵਾਂ ਹਲਕੇ ਦਰਮਿਆਨੇ ਰਫ਼ਤਾਰ ਦੇ ਵਿੱਚ ਸਵੇਰ ਵੇਲੇ ਚਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ, ਜਿਸ ਦੀ ਹਵਾ ਦੀ ਦਿਸ਼ਾ ਆਪਾਂ ਨੂੰ ਉੱਤਰ ਪੱਛਮ ਦੀ ਦਿਸ਼ਾ ਕੁਝ ਇਲਾਕਿਆਂ ਦੇ ਵਿੱਚ ਆਪਾਂ ਨੂੰ ਪੱਛਮ ਦੀ ਦਿਸ਼ਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਚਾਰ ਤੋਂ ਲੈ ਕੇ ਪੰਜ ਕਿਲੋਮੀਟਰ ਦੇ ਹਿਸਾਬ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਤਕਰੀਬਨ ਦੁਪਹਿਰ ਤੱਕ ਹਵਾਵਾਂ ਦੀ ਗਤੀ ਦੀ ਗੱਲ ਕਰੀਏ ਤਾਂ ਦੁਪਹਿਰ ਤੱਕ ਹਵਾਵਾਂ ਦੀ ਗਤੀ ਆਪਾਂ ਨੂੰ ਤਕਰੀਬਨ ਸੱਤ ਤੋਂ ਅੱਠ ਕਿਲੋਮੀਟਰ ਦੇ ਹਿਸਾਬ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਤਕਰੀਬਨ ਜਿਹੜੇ ਪੰਜਾਬ ਦੇ ਦੱਖਣ ਪੱਛਮੀ ਬਠਿੰਡੇ ਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਹਵਾਵਾਂ ਦੀ ਗਤੀ ਆਪਾਂ ਨੂੰ ਦਸ ਕਿਲੋਮੀਟਰ ਦੇ ਹਿਸਾਬ ਨਾਲ ਦੇਖਣ ਨੂੰ ਮਿਲ ਸਕਦੀ ਹੈ, ਦਰਮਿਆਨੇ ਤੌਰ ਤੇ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਤਕਰੀਬਨ ਅਗਲੇ ਘੰਟਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਤਕਰੀਬਨ ਦੁਪਹਿਰ ਤੱਕ ਤਾਪਮਾਨ ਦੀ ਗੱਲ ਕਰੀਏ, ਫਿਰੋਜ਼ਪੁਰ ਦੇ ਵਿੱਚ ਤਾਪਮਾਨ ਤਕਰੀਬਨ ਅੱਜ ਦੁਪਹਿਰ ਤੱਕ ਅਠਾਈ ਡਿਗਰੀ ਦੇ ਆਸ-ਪਾਸ ਤੱਕ ਟੱਚ ਕਰਦੇ ਹੋਏ ਦਿਖਾਈ ਦੇਣਗੇ ਅਤੇ ਸ਼ਾਮ ਤੱਕ ਤਾਪਮਾਨ ਤਕਰੀਬਨ ਆਪਾਂ ਨੂੰ ਛੱਬੀ ਡਿਗਰੀ ਦੇ ਆਸ-ਪਾਸ ਦੇਖਣ ਨੂੰ ਮਿਲਣਗੇ ਅਤੇ ਰਾਤ ਦੇ ਤਾਪਮਾਨ ਚੌਦਾਂ ਡਿਗਰੀ ਦੇ ਆਸ-ਪਾਸ ਜਾਂਦੇ ਹੋਏ ਦਿਖਾਈ ਦੇਣਗੇ। ਮੇਨ ਤੌਰ ਤੇ ਤਾਪਮਾਨ ਪੰਜਾਬ ਦੇ ਵਿੱਚ ਨੋਰਮਲ ਦੇਖਣ ਨੂੰ ਮਿਲਣਗੇ। ਓਵਰਆਲ ਅੱਗੇ ਗੱਲ ਕਰੀਏ ਤਾਂ ਜੇ ਸਿਸਟਮਾਂ ਦੀ ਗੱਲ ਕਰੀਏ, ਆਉਂਦੇ ਦਿਨਾਂ ਦੇ ਵਿੱਚ ਤਕਰੀਬਨ ਜੋ ਜੋ ਦਿਨ ਅੱਗੇ ਵਧੇਗਾ ਤਾਂ ਇੱਕੀ ਅਤੇ ਬਾਈ ਤਰੀਕ ਨੂੰ ਪੰਜਾਬ ਦਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ ਤੇ ਬੰਗਾਲ ਦੀ ਖਾੜੀ ਤੋਂ ਵੀ ਹਲਕੇ ਲੈਵਲ ਦੇ ਸਿਸਟਮ ਲਗਾਤਾਰ ਅੱਗੇ ਕੂਚ ਕਰਦੇ ਹੋਏ ਦਿਖਾਈ ਦੇਣਗੇ, ਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ ਅਤੇ ਤਕਰੀਬਨ ਬਾਈ ਤਰੀਕ ਦੀ ਆਪਾਂ ਨੂੰ ਤਕਰੀਬਨ ਰਾਤ ਤੋਂ ਪੂਰਬੀ ਹਵਾਵਾਂ ਦੀ ਜ਼ੋਰ ਥੋੜ੍ਹਾ ਦੇਖਣ ਨੂੰ ਮਿਲੇਗਾ ਤੇ ਕੁਝ ਇਲਾਕਿਆਂ ਦੇ ਵਿੱਚ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਹਲਕੇ ਰਫ਼ਤਾਰ ਦੇ ਵਿੱਚ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਨਾਲ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਤੇਈ ਤਰੀਕ ਦੇ ਮੌਸਮ ਦੀ ਗੱਲ ਕਰੀਏ ਤਾਂ ਤੇਈ ਤਰੀਕ ਨੂੰ ਹਲਕੇ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਕੂਚ ਕਰਦੇ ਹੋਏ ਦਿਖਾਈ ਦੇ ਰਹੇ ਹਨ, ਜਿਸ ਦਾ ਅਸਰ ਥੋੜ੍ਹਾ ਬਹੁਤਾ ਪੰਜਾਬ ਦੇ ਕੁਝ ਉੱਤਰੀ ਇਲਾਕੇ ਪਠਾਨਕੋਟ, ਗੁਰਦਾਸਪੁਰ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ, ਪਰ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਨਹੀਂ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਚੌਵੀ ਤਰੀਕ ਦੇ ਮੌਸਮ ਦੀ ਗੱਲ ਕਰੀਏ ਤਾਂ ਚੌਵੀ ਤਰੀਕ ਨੂੰ ਵੀ ਪਹਾੜੀ ਖੇਤਰਾਂ ਦੇ ਵਿੱਚ ਹਲਕੇ ਸਿਸਟਮ ਦੇਖਣ ਨੂੰ ਮਿਲਣਗੇ।
ਤਕਰੀਬਨ ਉੱਤਰ ਪੱਛਮ ਦੀਆਂ ਹਵਾਵਾਂ ਆਪਾਂ ਨੂੰ ਹਲਕੇ ਰਫ਼ਤਾਰ ਦੇ ਵਿੱਚ ਚਲਦੀਆਂ ਹੋਈਆਂ ਦਿਖਾਈ ਦੇਣਗੀਆਂ। ਬਾਕੀ ਉਸ ਤੋਂ ਬਾਅਦ ਪੱਚੀ ਤਰੀਕ ਦੇ ਮੌਸਮ ਦੀ ਗੱਲ ਕਰੀਏ, ਉਸ ਤਰ੍ਹਾਂ ਪੱਚੀ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਹਵਾਵਾਂ ਦੇਖਣ ਨੂੰ ਮਿਲਣਗੀਆਂ ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਜਿਨ੍ਹਾਂ ਕਿਸਾਨਾਂ ਨੇ ਕਣਕ ਨੂੰ ਪਾਣੀ ਲਗਾਉਣਾ ਹੈ, ਉਹ ਲਗਾ ਸਕਦੇ ਹਨ। ਕੋਈ ਵੀ ਵੱਡੀ ਅਪਡੇਟ ਫਿਲਹਾਲ ਹਜੇ ਤੱਕ ਨਹੀਂ ਨਿਕਲ ਕੇ ਆ ਰਹੀ। ਇੱਕੀ, ਬਾਈ, ਤੇਈ, ਚੌਵੀ ਤਰੀਕ ਤੱਕ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ, ਕੋਈ ਜ਼ਿਆਦਾ ਸਿਸਟਮ ਨਹੀਂ ਦੇਖਣ ਨੂੰ ਮਿਲਣਗੇ। ਛੱਬੀ ਤਰੀਕ ਨੂੰ ਪਹਾੜੀ ਖੇਤਰਾਂ ਦੇ ਵਿੱਚ ਹਲਕੇ ਸਿਸਟਮ ਪਹੁੰਚਦੇ ਹੋਏ ਦਿਖਾਈ ਦੇ ਰਹੇ ਹਨ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਇਸ ਦਾ ਪੰਜਾਬ ਉੱਤੇ ਫਿਲਹਾਲ ਕੋਈ ਵੱਡਾ ਅਸਰ ਨਹੀਂ ਦੇਖਣ ਨੂੰ ਮਿਲੇਗਾ। ਤਾਪਮਾਨ ਦੀ ਗੱਲ ਕਰੀਏ ਤਾਂ ਤਕਰੀਬਨ ਅਠਾਈ ਤਰੀਕ ਤੱਕ, ਸਤਾਈ ਅਠਾਈ ਤਰੀਕ ਤੱਕ ਤਾਪਮਾਨ ਪੰਜਾਬ ਦੇ ਵਿੱਚ ਆਪਾਂ ਨੂੰ ਤਕਰੀਬਨ ਅਠਾਈ ਉਨੱਤੀ ਤਰੀਕ ਦੇਖਣ ਨੂੰ ਮਿਲਣਗੇ ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਰਹਿਣ ਦੀ ਸੰਭਾਵਨਾ ਦੇਖਣ ਨੂੰ ਮਿਲੇਗੀ। ਓਵਰਆਲ ਇਸ ਤਰ੍ਹਾਂ ਦੀ ਅਪਡੇਟ ਜੋ ਮੌਜੂਦਾ ਨਿਕਲ ਕੇ ਆਈ ਹੈ, ਕਿਸਾਨ ਜੋ ਆਪਣਾ ਸਪਰੇਅ ਦਾ ਕੰਮ, ਖਾਦ ਦਾ ਕੰਮ ਕਰਨਾ ਚਾਹੁੰਦੇ ਹਨ, ਉਹ ਬੇਰੋਕ ਕਰ ਸਕਦੇ ਹਨ। ਧੰਨ-